हां जी दोस्तों स्वागत है ਤੁਹਾਡਾ ਆਜੋ ਦੇਖਦੇ ਆਂ ਫਿਰ ਅੱਜ ਦੀ ਕੋਠੀ ਮਤੀ ਦਾਸ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਸੋ 200 ਗਾਜ ਦੇ ਵਿੱਚ ਕੋਠੀ ਬਣੀ ਹੋਈ ਆ ਡਬਲ ਸਟੋਰੀ ਕੋਠੀ ਆ ਬਹੁਤ ਹੀ ਸ਼ਾਨਦਾਰ ਕੋਠੀ ਆ ਜਿਹੜੀ ਆਪਾਂ ਅੱਜ ਵੇਖਣ ਜਾ ਰਹੇ ਆ ਮਤੀ ਦਾਸ ਨਗਰ ਸੋ ਸਾਰੀ ਕੋਠੀ ਦਾ ਕੰਮ ਜਿਹੜਾ ਬਹੁਤ ਸ਼ਾਨਦਾਰ ਹੋਇਆ ਵੀ ਆ ਸਟਾਰਟਿੰਗ ਦੇ ਤੁਸੀਂ ਵਾਸ਼ਰੂਮ ਦੇਖ ਸਕਦੇ ਹੋ ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ ਜਿਹੜਾ ਉਹ ਵੀ ਕੰਪਲੀਟ ਹੈ ਕਬਰ ਦਾ ਕੰਮ ਕੰਪਲੀਟ ਹੈ ਡੋਰ ਵਿੰਡੋ ਸ਼ੀਲਜ਼ ਟੈਬਸ ਜਿਹਦੀ ਵੀ ਗੱਲ ਕਰੀਏ ਸੋ ਹਰ ਕੰਮ ਜਿਹੜਾ ਬਹੁਤ ਹੀ ਵਧੀਆ ਹੋਇਆ ਵੀ ਆ ਸੋ ਆਪਾਂ ਕੋਠੀ ਦੇਖਦੇ ਆ ਜਿੰਨਾ ਵੀਰਪਰਾਵ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਇੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ ਜੀ ਤੇ ਦੂਜਾ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਇਹ ਹੈ ਜੀ ਇਸ ਕੋਠੀ ਦਾ ਡਰੈنگ ਰੂਮ ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੂਬਸੂਰਤ ਜਿਹੜੀ ਕੋਠੀ ਆ ਬਣੀ ਹੋਈ ਆ ਬਹੁਤ ਹੀ ਪਿਆਰੇ ਰੰਗਾਂ ਦੇ ਨਾਲ ਸ਼ਿੰਗਾਰੀ ਹੋਈ ਆ ਬਹੁਤ ਹੀ ਸੋਹਣਾ ਜਿਹੜਾ ਪੱਥਰ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਅੱਛੀ ਕੁਆਲਿਟੀ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ ਸੋ ਬੈਡਰੂਮ ਦੇ ਵਿੱਚ ਜਿਹੜੇ ਆ ਕੱਬੜ ਬਣੇ ਹੋਏ ਆ ਕਿਚਨ ਦੇ ਵਿੱਚ ਜਿਹੜਾ ਕੱਬੜਸ ਬਣੇ ਹੋਏ ਆ ਦੋ ਬੈਡਰੂਮ ਥੱਲੇ ਆ ਦੋ ਹੀ ਬੈਡਰੂਮ ਉੱਪਰ ਆ ਲੌਬੀ ਆ ਕਿਚਨ ਆ ਕਿਚਨ ਉੱਪਰ ਵੀ ਜਿਹੜੀ ਆ ਕੰਪਲੀਟ ਹੈ ਵਾਸ਼ ਆਪਣੇ ਸ਼ੈਂਕ ਜਿਹੜੇ ਆ ਤੁਸੀਂ ਉਹ ਦੇਖ ਸਕਦੇ ਹੋ ਲਗੇ ਹੋਇਆ ਜਨ ਕਿ ਹਰ ਕੰਮ ਇਸ ਕੋਠੀ ਦਾ ਬਹੁਤ ਹੀ ਸ਼ਾਨਦਾਰ ਹੋਇਆ ਵੀ ਹੈ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ ਸੋ ਆਪਾਂ ਤੁਹਾਡੇ ਵਾਸਤੇ ਘਰਾਂ ਦੀਆਂ ਕੋਠੀ ਦੀਆਂ ਪਲਾਟ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਨੇ ਆ ਸੋ ਜੇ ਜਿਸ ਵੀ ਵੀਰ ਭਰਾ ਨੇ ਘਰ ਵੇਚਣ ਦੀ ਐਡ ਕਰਾਉਣੀ ਹੋਵੇ ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਆ ਤੁਸੀਂ ਵੀਡੀਓ ਨੂੰ ਬੜੇ ਪਿਆਰ ਦੇ ਨਾਲ ਬਣਾ ਕੇ ਸਲੋ 모ਸ਼ਨ ਦੇ ਵਿੱਚ ਸਾਨੂੰ ਭੇਜੋ ਤੇ ਨਾਲ ਹੀ ਦੋ ਤਿੰਨ ਫੋਟੋਆਂ ਘਰ ਦੀਆਂ ਫਰੰਟ ਤੋਂ ਖਿੱਚ ਕੇ ਸਾਨੂੰ ਭੇਜੋ ਤੇ ਘਰ ਦੀ ਡਿਟੇਲ ਇੱਕ ਪੇਜ ਉੱਤੇ ਲਿਖ ਕੇ ਕਿੰਨੇ ਗੱਜ ਦੇ ਵਿੱਚ ਕਿੰਨੇ ਮਰਲਿਆਂ ਦੇ ਵਿੱਚ ਬਣਿਆ ਹੋਇਆ ਰਜਿਸਟਰੀ ਵਾਲਾ ਜਾਂ ਲਾਲ ਲਿਖੀਰ ਵਾਲਾ ਕਿੰਨੀ ਡਿਮਾਂਡ ਹੈ ਕੀ ਕੁਝ ਬਣਿਆ ਹੋਇਆ ਹੈ ਸਾਰਾ ਕੁਝ ਡਿਟੇਲ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ ਚ ਕਰਾਂਗੇ ਸੋ ਆਜੋ ਫਿਰ ਦੇਖਦੇ ਹਾਂ ਫਸਟ ਫਲੋਰ ਤੇ ਛੱਤ ਮਰਦਿਆਂ ਸੋ ਪੌੜੀਆਂ ਵਿੱਚ ਵੀ ਜਿਹੜਾ ਪੱਥਰ ਦਾ ਕੰਮ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੂਬਸੂਰਤ ਜਿਹੜਾ ਪੱਥਰ ਲੱਗਿਆ ਹੋਇਆ ਔਰ ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਕੰਮ ਹੋਇਆ ਵੀ ਹੈ। ਸੋ ਇੱਕ ਝਾਤ ਮਾਰਦੇ ਹਾਂ ਫਰਸਟ ਫਲੋਰ ਤੇ ਪੂਰੀ ਕੋਠੀ ਜਿਹੜੀ ਆ ਬਹੁਤ ਹੀ ਸ਼ਾਨਦਾਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਔਰ 75 ਲੱਖ ਰੁਪਿਆ ਇਸ ਕੋਠੀ ਦੀ ਡਿਮਾਂਡ ਹੈ। 75 ਲੱਖ ਰੁਪਿਆ ਇਸ ਕੋਠੀ ਦੀ ਡਿਮਾਂਡ ਆ ਡਬਲ ਸਟੋਰੀ ਕੋਠੀ ਆ 200 ਗੈ ਵਿੱਚ ਬਣੀ ਹੋਈ ਆ ਮਤੀ ਦਾਸ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਸੋ ਵੀਡੀਓ ਨੂੰ ਬਈ ਜੀ ਦੇਖ ਲਿਆ ਕਰੋ ਕਈ ਵੀਰਪਰਾ ਵੀਡੀਓ ਨੂੰ ਦੇਖਦੇ ਨਹੀਂ ਨਾਲ ਦੀ ਨਾਲ ਫੋਨ ਕਰਕੇ ਪੁੱਛਦੇ ਆ ਬਾਈ ਜੀ ਕਿੱਥੇ ਬਣੀ ਹੋਈ ਆ ਕਿੰਨੇ ਰੇਟ ਕਿੰਨਾ ਹੈਗਾ ਸੋ ਥੋੜਾ ਜਿਹਾ ਟਾਈਮ ਬਾਈ ਜੀ ਤੁਸੀਂ ਵੀ ਕੱਢ ਲਿਆ ਕਰੋ ਤੇ ਆਪਾਂ ਇਸ ਵੇਲੇ ਹੈਗੇ ਆ ਜੀ ਫਰਸਟ ਫਲੋਰ ਤੇ ਸੋ ਆਪਾਂ ਦੇਖ ਸਕਦੇ ਆ ਉੱਪਰ ਵੀ ਜਿਹੜਾ ਬਹੁਤ ਹੀ ਸੋਹਣਾ ਪੋਰਸ਼ਨ ਜਿਹੜਾ ਬਣਿਆ ਹੋਇਆ ਰਸੋਈ ਦੇ ਵਿੱਚ ਵੀ ਕਬੜ ਜਿਹੜਾ ਉੱਪਰ ਵੀ ਬਣਿਆ ਹੋਇਆ ਬੈੱਡਰੂਮ ਦੇ ਵਿੱਚ ਵੀ ਕਬੜ ਜਿਹੜੇ ਆ ਬਣੇ ਹੋਏ ਆ ਬਹੁਤ ਹੀ ਸੋਹਣੀ ਜਿਹੜੀ ਆ ਲੌਬੀ ਤੁਸੀਂ ਦੇਖ ਸਕਦੇ ਹੋ ਔਰ ਬੈਕ ਸਾਈਡ ਤੇ ਕਾਫੀ ਵਿਹੜਾ ਵੀ ਦਿੱਤਾ ਹੋਇਆ ਸੋ ਪੀਓਪੀ ਦੀ ਗੱਲ ਕਰੀਏ ਰੰਗ ਰੂਗਰ ਦੀ ਗੱਲ ਕਰੀਏ ਡੋਰ ਵਿੰਡੋਜ਼ ਕਬਡ ਦੀ ਗੱਲ ਕਰੀਏ ਫਰਸ਼ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਆ ਹੋਇਆ ਵੀ ਆ ਸੋ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਬਈ ਜੀ ਜਰੂਰ ਕਰਦਿਆ ਕਰੋ ਸੋ ਮਿਲਦੇ ਆਂ ਫਿਰ ਅਗਲੀ ਵੀਡੀਓ ਵਿੱਚ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ